ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 29 ਫ਼ਰਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਣ ਵਾਲੇ 5-7 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ, ਸਾਰੀ ਜਾਣਕਾਰੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਹੁਣ ਦੀਆਂ ਜੇਕਰ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖੀਏ ਤੇ ਗੱਲ ਕਰੀਏ ਸਭ ਤੋਂ ਪਹਿਲਾਂ ਅੱਜ ਦੇ ਮੌਸਮ ਦੀ, ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੀ ਗੱਲ ਕੀਤੀ ਜਾਵੇ, ਹਰਿਆਣਾ, ਰਾਜਸਥਾਨ ਦੀ, ਤੇ ਮੌਸਮ ਇਸ ਵੇਲੇ ਆਪਣਾ ਬਿਲਕੁਲ ਸਾਫ਼ ਬਣਿਆ ਹੋਇਆ, ਕਿਤੇ ਵੀ ਕੋਈ ਬੱਦਲਵਾਈ ਵਾਲਾ ਮਾਹੌਲ ਨਹੀਂ ਹੈ। ਹਾਲਾਂਕਿ ਟੁੱਟਵੀਂ ਬੱਦਲਵਾਈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਲੰਘਦੀ ਜਿਹੜੀ ਆ ਦੇਖੀ ਜਾ ਸਕਦੀ ਹੈ, ਪਰ ਕੋਈ ਖਾਸਾ ਪ੍ਰਭਾਵ ਹੈ ਜਿਹੜਾ ਬੱਦਲਵਾਈ ਵਾਲਾ ਨਹੀਂ ਪਏਗਾ। ਤੇ ਹੁਣ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਜਿਹੜਾ ਵਾਧਾ ਵੇਖਣ ਨੂੰ ਮਿਲੇਗਾ ਜੀ, 2-3 ਡਿਗਰੀ ਦਾ ਇਜ਼ਾਫਾ ਜਿਹੜਾ ਹੈ ਟੈਂਪਰੇਚਰ ਦੇ ਵਿੱਚ ਹੋ ਸਕਦਾ। ਤੇ ਕੁੱਲ ਮਿਲਾ ਕੇ ਅੱਜ ਮੌਸਮ ਹੈ ਜਿਹੜਾ ਸ਼ਾਮ ਤੱਕ ਸਾਫ਼ ਹੀ ਰਹੇਗਾ, ਟੁੱਟਵੀਂ ਬੱਦਲਵਾਈ ਦੇ ਨਾਲ ਕਿਤੇ ਕਿਤੇ ਇੱਕ ਦੋ ਥਾਵਾਂ 'ਤੇ ਬੱਦਲਵਾਈ ਜਿਹੜੀ ਹੈ ਟੁੱਟਵੀਂ ਬਣ ਸਕਦੀ ਹੈ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਜੋ ਅੰਕੜੇ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਸਕਰੀਨ ਦੇ ਉੱਤੇ ਵੀ ਦੇਖ ਸਕਦੇ ਹੋ। ਜੇਕਰ ਗੱਲ ਕਰੀਏ ਜੀ 23 ਤਰੀਕ ਤੋਂ ਲੈ ਕੇ 28-29 ਤਰੀਕ ਤੱਕ ਫਿਲਹਾਲ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ ਹੈ ਜਿਹੜਾ ਉਹ ਦਿਖ ਨਹੀਂ ਰਿਹਾ ਆਉਂਦਾ। ਤੇ 26-27 ਤਰੀਕ ਨੂੰ ਇੱਕ ਵਾਰ ਬੱਦਲਵਾਈ ਜਿਹੜੀ ਆ ਬਣਦੀ ਵੇਖੀ ਜਾਏਗੀ। ਇੱਕ ਕਮਜ਼ੋਰ ਪੱਧਰ ਦਾ ਸਿਸਟਮ ਹੈ ਜਿਹੜਾ ਉਹ ਦਸਤਕ ਦੇਗਾ ਪੰਜਾਬ ਦੇ ਵਿੱਚ। ਹਾਲਾਂਕਿ ਕੋਈ ਖਾਸਾ ਪ੍ਰਭਾਵ ਇਹਦਾ ਨਹੀਂ ਪਏਗਾ, ਮੀਂਹ ਦੇ ਕੋਈ ਅਲਰਟ ਨਹੀਂ ਹੈਗੇ ਜੀ, ਤੇ ਬੱਦਲਵਾਈ ਜਿਹੜੀ ਆ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਬਣੇਗੀ। ਤੇ ਉਸ ਤੋਂ ਬਾਅਦ ਵੀ ਮੌਸਮ ਹੈ ਜਿਹੜਾ ਆਪਣਾ ਸਾਫ਼ ਰਹੇਗਾ। ਤੇ ਜੇਕਰ ਮੀਂਹਾਂ ਦੀ ਗੱਲ ਕਰੀਏ ਤਾਂ ਮੀਂਹ ਆਪਣੇ ਮਾਰਚ ਮਹੀਨੇ ਦੇ ਪਹਿਲੇ ਹਫ਼ਤੇ ਜਿਹੜੇ ਆ ਵੇਖੇ ਜਾਣਗੇ। 2-3 ਮਾਰਚ ਨੂੰ ਇੱਕ ਸਿਸਟਮ ਆਉਂਦਾ ਜਾਪ ਰਿਹਾ ਜੀ, ਜਿਹੜਾ ਕਿ ਦਰਮਿਆਨੇ ਤੋਂ ਭਾਰੀ ਮੀਂਹ ਜਿਹੜਾ ਪੰਜਾਬ ਦੇ ਵਿੱਚ ਦੇ ਸਕਦਾ ਹੈਗਾ। ਤੇ ਫਿਲਹਾਲ ਇਹਦੀ ਅਪਡੇਟ ਮੌਕੇ 'ਤੇ ਪਤਾ ਲੱਗੇਗੀ। ਆਉਣ ਵਾਲੇ ਜੇਕਰ 6-7 ਦਿਨਾਂ ਦੀ ਗੱਲ ਕਰੀਏ ਤਾਂ ਮੌਸਮ ਆਪਣਾ ਬਿਲਕੁਲ ਸਾਫ਼ ਰਹੇਗਾ, ਕੋਈ ਵੀ ਨਵੇਂ ਜਾਂ ਫਿਰ ਤਾਜ਼ਾ ਅਲਰਟ ਜਿਹੜੇ ਜਾਰੀ ਨਹੀਂ ਕੀਤੇ ਗਏ ਜੀ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।